ਸਪੈਸ਼ਲ ਟਾਸਕ ਫੋਰਸ STF ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਮੋਹਾਲੀ ਪੁਲਿਸ ਵੱਲੋਂ ਇੱਕ ਮੁਕੱਦਮੇ ਵਿੱਚ 11 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ 1 ਕਿੱਲੋ 950 ਗ੍ਰਾਮ ਹੈਰੋਇਨ ਅਤੇ ਇੱਕ ਹੋਰ ਮਾਮਲੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ 1 ਕਿੱਲੋ ਤਕਰੀਬਨ ਹੈਰੋਇਨ ਬਰਾਮਦ ਕੀਤੀ ਗਈ ਹੈ। ਇਹਨਾਂ ਵਿੱਚ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਸਪੈਸ਼ਲ ਟਾਸਕ ਫੋਰਸ ਦੇ ਡੀਐਸਪੀ ਅਕਸ਼ਦੀਪ ਸਿੰਘ ਔਲਖ। Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਮੋਹਾਲੀ।
ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ, ਕਿੱਥੋਂ ਬਰਾਮਦ ਹੋਈ ਹੈ ਤੇ ਕਿੰਨੀ ਕੁਆਂਟੀਟੀ?
ਦੇਖੋ, ਸਾਡੇ STF ਦੇ ਵਿੱਚ ਸਾਡੇ ਸਪੈਸ਼ਲ DGP ਸਾਹਿਬ ਸਰਦਾਰ ਕੁਲਦੀਪ ਸਿੰਘ IPS ਤੇ ਸਾਡੇ ADGP ਸਾਹਿਬ ਸਰਦਾਰ ਆਪਣੇ ਸ਼੍ਰੀ ਨਿਲਭ ਕਿਸ਼ੋਰ IPS ਜਿਹੜੇ ਨੇ, ਇਹ ਇਹਨਾਂ ਦੇ ਅੰਡਰ ਜਿਹੜਾ ਹੈਗਾ ਵੱਖਰੇ ਵੱਖਰੇ ਟਾਈਮ 'ਤੇ ਅਸੀਂ STF ਜਿਹੜੀ ਹੈ ਆਪਰੇਸ਼ਨ ਵਗੈਰਾ ਕੰਡਕਟ ਕਰਦੀ ਰਹਿੰਦੀ ਹੈ। ਸੋ ਇਹਨਾਂ ਦੀ ਗਾਈਡੈਂਸ ਦੇ ਨਾਲ ਹੀ ਅਸੀਂ ਪਿੱਛੇ ਜਿਹੇ ਸਾਨੂੰ ਇੱਕ ਇਤਲਾਹ ਮਿਲੀ ਸੀਗੀ 17-18 ਤਰੀਕ ਦੇ ਨੇੜੇ ਕਿ ਇੱਥੇ ਮੌਲੀ ਪਿੰਡ ਆ ਜਿਹੜਾ, ਉਹਦੇ ਨੇੜੇ ਵੀ ਕੋਈ ਜਿਹੜੀ ਹਿਰਨ ਲੈ ਕੇ ਗੱਡੀ ਦੇ ਵਿੱਚ ਜਿਹੜੇ ਨੇ ਕੋਈ ਦੋ ਸਵਾਰ ਹੈਗੇ ਨੇ, ਵੀ ਜੇ ਉੱਥੇ ਜਾ ਕੇ ਚੈੱਕ ਕੀਤਾ ਜਾਵੇ ਤਾਂ ਉੱਥੋਂ ਉਹ ਮਿਲ ਜੂਗੀ। ਅਤੇ ਸਾਡੀ ਜਿਹੜੀ ਟੀਮ ਹੈਗੀ STF ਦੀ, ਫਿਰ ਉੱਥੇ ਗਈ। ਉੱਥੇ ਗੱਡੀ ਧਵਾ ਰਹੇ ਸੀਗੇ ਦੋ ਜਣੇ, ਇੱਕ ਦਾ ਸੀਗਾ ਗੁਰਮੀਤ ਸਿੰਘ ਨਾਮ, ਦੂਜੀ ਸੀਗੀ ਨਵਦੀਪ ਕੌਰ। ਅਤੇ ਇੱਕਦਮ ਗੱਡੀ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਪਣੀਆਂ ਗੱਡੀਆਂ ਅੱਗੇ ਲਾ ਕੇ ਇਹਨਾਂ ਨੂੰ ਰੋਕਿਆ ਅਤੇ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਤਾਂ ਇਹਨਾਂ ਦੇ ਕੋਲੋਂ ਸਾਨੂੰ 440 ਗ੍ਰਾਮ ਹੀਰੋਇਨ ਜਿਹੜੀ ਆ ਉਹ ਬਰਾਮਦ ਹੋਈ। ਅਤੇ ਉਸ ਤੋਂ ਬਾਅਦ ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਜਿਹੜਾ ਗੁਰਮੀਤ ਸਿੰਘ ਹੈ ਉਹ ਸਿਪਾਹੀ ਹੈਗਾ ਫਰੀਦਕੋਟ, ਅਤੇ ਉਹ ਜਿਹੜਾ ਹੈ ਇਹਦੇ ਨਵਦੀਪ ਕੌਰ ਦੇ ਨਾਲ ਇੱਕ ਉਹਦੀ ਪ੍ਰੋਟੈਕਸ਼ਨ ਦੇ ਤੌਰ 'ਤੇ ਸੀਗਾ, ਵੈਸੇ ਉਹ ਆਪ ਐਡਿਕਟ ਹੈਗਾ ਹੀਰੋਇਨ ਦਾ। ਅਤੇ ਫਰਦਰ ਪੁੱਛ ਕੇ ਫਿਰ ਇਹਨੂੰ ਪੁੱਛਿਆ ਵੀ ਕਿੱਥੋਂ ਲੈ ਕੇ ਆਏ ਨੇ, ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਫਗਵਾੜੇ ਤੋਂ ਜਿਹੜਾ ਹੈਗਾ ਲੈ ਕੇ ਆਏ ਨੇ। ਫਿਰ ਅਸੀਂ ਉਸੇ ਦਿਨ ਜਿਹੜਾ ਹੈਗਾ ਰਾਤ ਦੇ ਟਾਈਮ ਫਗਵਾੜੇ ਰੇਡ ਕੀਤੀ ਅਤੇ ਉੱਥੋਂ ਇੱਕ ਗਗਨ ਨਾਮ ਦਾ ਜਿਹੜਾ ਮੁੰਡਾ ਹੈਗਾ ਉਹ ਫੜਿਆ। ਉਹਦੀ ਪੁੱਛਗਿੱਛ ਤੋਂ ਫਰਦਰ ਇਹ ਗੱਲ ਚੱਲੀ ਕਿ ਫਗਵਾੜੇ ਦੇ ਵਿੱਚ ਹੀ ਇਹਨਾਂ ਦੇ ਕੋਲੇ ਇੱਕ ਮਤਲਬ ਹੋਰ ਵੀ ਜਿਹੜੀ ਹੀਰੋਇਨ ਆ ਉਹ ਲੁਕੋ ਕੇ ਰੱਖੀ ਗਈ ਹੈ, ਜੋ ਕਿ ਇੱਕ ਬੱਸ ਸਟੈਂਡ ਦੇ ਸਾਹਮਣੇ ਅੰਡਰਗਰਾਊਂਡ ਬੇਸਮੈਂਟ ਜਿਹੜੀ ਆ ਉਹਦੇ 'ਚ ਪਾਰਕਿੰਗ ਸੀਗੀ ਅਤੇ ਉੱਥੇ ਇੱਕ ਐਕਟਿਵਾ ਦੀ ਡਿੱਗੀ ਦੇ ਵਿੱਚ 1.5 ਕਿੱਲੋ ਹੀਰੋਇਨ ਹੋਰ ਜਿਹੜੀ ਸੀਗੀ। ਅਤੇ ਫਿਰ ਇਹਨਾਂ ਨੂੰ ਉੱਥੇ ਲੈ ਕੇ ਜਾਇਆ ਗਿਆ ਅਤੇ ਇਹਨਾਂ ਦੀ ਜਿਹੜੀ ਨਿਸ਼ਾਨਦੇਹੀ 'ਤੇ ਉੱਥੇ 1.5 ਕਿੱਲੋ ਹੀਰੋਇਨ ਸਾਨੂੰ ਹੋਰ ਬਰਾਮਦ ਹੋਈ। ਸੋ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ 1 ਕਿੱਲੋ 940 ਗ੍ਰਾਮ ਹੀਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਇਹਨਾਂ ਦੇ ਅੱਗੇ ਐਸੋਸੀਏਟ ਸੀਗੇ, ਹੋਰ ਕਿੰਨੇ ਬੰਦੇ ਨਾਲ ਇਹਨਾਂ ਦੇ ਗ੍ਰਿਫਤਾਰ ਹੋਏ ਨੇ?
ਦੇਖੋ,
ਇਕੱਲੇ ਦੋ ਗ੍ਰਿਫਤਾਰੀਆਂ ਨੇ?
ਇਹ ਦੋ ਅਸੀਂ ਜਿਹੜੇ ਪਹਿਲਾਂ ਕੀਤੇ ਤੇ ਦੋ ਉਸ ਤੋਂ ਬਾਅਦ ਜਿਨ੍ਹਾਂ ਕੋਲ 1.5 ਕਿੱਲੋ ਮਿਲੀ ਹੈ ਉਹ ਕੀਤੇ ਨੇ। ਇਹਨਾਂ ਦੀ ਪੁੱਛਗਿੱਛ ਦੇ ਉੱਤੇ ਅਸੀਂ ਹੋਰ ਵੀ ਕੁਝ ਜਿਹੜੇ ਨਾਮਜ਼ਦ ਕੀਤੇ ਨੇ, ਉਹਨਾਂ ਦੀ ਲਿਆ ਕੇ ਅਸੀਂ ਪੁੱਛਗਿੱਛ ਕੀਤੀ ਹੈ ਤੇ ਕੁਝ ਜੇਲ੍ਹ ਚੋਂ ਵੀ ਅਸੀਂ ਲਿਆ ਕੇ ਪੁੱਛਗਿੱਛ ਕੀਤੀ ਹੈ, ਜਿਨ੍ਹਾਂ ਦੀ ਹਾਲੇ ਤਫਤੀਸ਼ ਜਾਰੀ ਹੈ ਤੇ ਉਹਨਾਂ ਦਾ ਵੀ ਉਹਦੇ ਉੱਤੇ ਜਿਹੜੇ ਨੇ ਪਹਿਲਾਂ ਦੇ ਪੁਰਾਣੇ NDPS ਦੇ ਕਾਫੀ ਪਰਚੇ ਹੈਗੇ ਆ ਤੇ ਉਹ ਇਨਵੈਸਟੀਗੇਸ਼ਨ ਹਾਲੇ ਸਾਡੀ ਜਾਰੀ।